ਮਰੀਕ ਦੋ ਨੰਬਰ ਦੇ ਵੀਰੇ ਮੈਚ ਬੋਲ ਦਿਓ ਪਲੀਜ਼, ਰਿਕੁਐਸਟ ਹੈ।
ਅਨਮੋਲ ਘਲੋਟੀ ਤੇ ਜੋਧਾਂ ਦਾ ਪਹਿਲਾ ਮੈਚ ਹੈ। ਕਾਫੀ ਆਵਾਜ਼ਾਂ ਵੱਜ ਗਈਆਂ, ਟੀਮਾਂ ਇੱਕ ਦੋ ਨੰਬਰ ਗਰਾਊਂਡ ਦੇ ਵਿੱਚ ਜਾਣ ਜੀ। ਪੁਰ ਹੀਰਾ ਹੁਸ਼ਿਆਰਪੁਰ ਤੇ ਕੋਟ ਸੁਖੀਆ, ਇਹ ਵੀ ਟੀਮਾਂ ਦੋ ਨੰਬਰ ਗਰਾਊਂਡ ਦੇ ਵਿੱਚ ਚਲੀਆਂ ਜਾਣ।
ਹੈਲੋ।
ਜੀਤੂ ਬਹੇੜ ਜੀ ਆਇਓ ਇੱਕ ਵਾਰੀ ਇੱਧਰ ਵੀਰੇ, ਜ਼ਰੂਰੀ ਅਨਾਉਂਸਮੈਂਟ ਹੈ। ਕਬੱਡੀ ਜਗਤ ਲਈ ਇੱਕ ਬਹੁਤ ਮਾੜੀ ਖਬਰ ਹੈ। ਅੱਜ ਜਦੋਂ ਆਪਣਾ ਇਹ ਰਪਾਲ ਹੇੜੀ ਦਾ ਟੂਰਨਾਮੈਂਟ ਚੱਲਦਾ ਸੀਗਾ, ਪਹਿਲਾ ਤੇ ਪਤਾ ਨਹੀਂ ਦੂਜਾ ਰਾਉਂਡ ਸੀਗਾ, ਕਬੱਡੀ ਖਿਡਾਰੀ Bittu balial, ਜ਼ਿਲ੍ਹੇ ਸੰਗਰੂਰ ਦਾ ਭਵਾਨੀਗੜ੍ਹ ਦੇ ਲਾਗੇ ਬਲਿਆਲ ਪਿੰਡ ਆ, ਉੱਥੋਂ ਦਾ ਕਬੱਡੀ ਖਿਡਾਰੀ ਇੱਥੇ ਖੇਡਣ ਆਇਆ ਸੀ। ਉਹਦੇ ਅਚਾਨਕ ਖੇਡਦਿਆਂ ਕੋਈ ਸੱਟ ਲੱਗੀ, ਦੇਖ ਦੇਖ ਕੇ ਪਤਾ ਵੀ ਨਹੀਂ ਇਦਾਂ ਵੀ ਜ਼ਿਆਦਾ ਕੋਈ ਸ- ਖੇਡਦਿਆਂ ਸੱਟ ਲੱਗੀ ਹੈ, ਕਿਉਂਕਿ ਵੀਰ ਦੇ ਪਹਿਲਾਂ ਹਾਰਟ ਦਾ ਆਪਰੇਸ਼ਨ ਸਟੰਟ ਪਏ ਸੀਗੇ। ਉਹ ਇੱਕ ਚੱਕਰ ਜਿਹਾ ਖਾ ਕੇ ਡਿੱਗਿਆ ਤੇ ਪ੍ਰਬੰਧਕ ਵੀਰਾਂ ਨੇ ਉਹਨੂੰ ਹਸਪੀਟਲ ਦੇ ਵਿੱਚ ਜਾ ਕੇ ਉੱਥੇ ਭਰਤੀ ਕਰਾਤਾ ਇਲਾਜ ਵਾਸਤੇ। ਤੇ ਹੁਣੀ ਹੁਣੀ ਦੋ ਕੁ ਮਿੰਟ ਪਹਿਲਾਂ ਪਤਾ ਲੱਗਿਆ ਵੀ ਉਹ ਪਲੇਅਰ ਜਿਹੜੀ ਉਹਦੀ ਡੈਥ ਹੋ ਗਈ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।